ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਹ ਮੇਰੀ ਕੁਆਲੀਫਿਕੇਸ਼ਨ ਹੈਗੀ ਆ। ਸਭ ਤੋਂ ਪਹਿਲਾਂ ਨਾ ਨਿਊਮਰੋਲੋਜੀ, ਇਹਦਾ ਮੈਨੂੰ ਤਕਰੀਬਨ 20 ਸਾਲ ਤੋਂ ਜ਼ਿਆਦਾ ਐਕਸਪੀਰੀਅੰਸ ਹੈਗਾ। ਵਾਸਤੂ, ਇਹ ਵੀ ਮੈਂ 20 ਸਾਲ ਪਹਿਲਾਂ ਹੀ ਕੋਰਸ ਕੀਤਾ ਸੀਗਾ। ਉਸ ਟਾਈਮ ਕਲਾਸਾਂ ਨਹੀਂ ਸੀ ਚੱਲਦੀਆਂ, ਮਗਰ ਇੱਕ ਸੀਡੀ ਦਾ ਸੈੱਟ ਲਿਆ ਸੀਗਾ ਮਿਸਟਰ ਅਰਵਿੰਦ ਸੂਰ ਜੀ, ਉਹ ਤੋਂ ਫਿਰ ਮੈਂ ਸਿੱਖਿਆ ਸੀ। ਮੈਂ ਬਹੁਤ ਜ਼ਿਆਦਾ ਕਾਮਯਾਬ ਰਿਹਾ ਔਰ ਮੈਂ ਲੋਕਾਂ ਦੀ ਸੇਵਾ ਕਰਦਾ ਰਿਹਾ ਵਾਂ ਔਰ ਬਹੁਤ ਸਾਰੇ ਲੋਕਾਂ ਦੇ ਜਿਹੜੀ ਦੁੱਖ ਤਕਲੀਫਾਂ ਦੂਰ ਕੀਤੀਆਂ। ਮੇਰੇ ਦਿਲ ਦੇ 'ਚ ਇੱਕ ਬੜੀ ਹੀ ਇੱਕ ਆਵਾਜ਼ ਉੱਠਦੀ ਸੀ ਕਿ ਸਿੱਖ ਪੰਥ ਲਈ ਕੁਛ ਕਰੀਏ, ਮਗਰ ਅੱਜ ਦੇਖੋ ਸਾਡੇ ਸਿੱਖ ਪੰਥ ਦੇ ਵਿੱਚ ਹਰ ਪਾਸੇ ਪਖੰਡ, ਝੂਠ, ਗੁਰਬਾਣੀ ਤੋਂ ਬਿਨਾਂ ਹਰ ਤਰ੍ਹਾਂ ਦੀ ਬਚਨ ਵਿਲਾਸ ਗੁਰਦੁਆਰਿਆਂ ਵਿੱਚ ਕਰਦੇ ਆ, ਪਰ ਗੁਰਬਾਣੀ ਦਾ ਨਹੀਂ ਕਰਦੇ। ਇਹ ਆਉਣ ਵਾਲੇ ਟਾਈਮ ਇਹ ਵੀਡੀਓ ਦਿਖਾਵਾਂਗਾ। ਤੇ ਮੈਂ ਆ ਇੰਨੇ ਸਾਰੇ ਪੰਜ ਕੋਰਸ ਕੀਤੇ ਆ ਤੇ ਮੈਂ ਹੁਣ ਬਹੁਤ ਜਲਦੀ ਇੱਕ ਐਸਾ ਕੋਰਸ ਲਾਂਚ ਕਰਾਂਗਾ। ਅੱਜ ਤੁਸੀਂ ਦੇਖ ਰਹੇ ਹੋ ਫੇਸਬੁੱਕ ਦੇ ਉੱਤੇ, YouTube ਦੇ ਉੱਤੇ ਕਿਸ ਤਰ੍ਹਾਂ ਅੱਜ ਵੈਬੀਨਾਰ ਹੈਗਾ ਜੀ, ਅੱਜ 2 ਦਿਨ ਦਾ ਆ, 3 ਦਿਨ ਦਾ ਆ। ਫਿਰ ਜੇ ਅਟੈਂਡ ਕਰੋ, ਦੇਖੋ ਤੇ ਫੀਸ 4 ਦਿਨ ਦਾ ਕੋਰਸ ਹੈਗਾ, ਫੀਸ ਹੈਗੀ ਤੁਹਾਡੀ 6000 ਰੁਪਈਆ। ਸਾਡਾ 6 ਮਹੀਨੇ ਦਾ ਕੋਰਸ ਹੈ, ਉਹਦੀ ਕੀਮਤ ਹੈਗੀ 94,000 ਰੁਪਈਆ। 1,30,000 ਰੁਪਈਆ ਅਸੀਂ ਪੂਰੇ 1 ਸਾਲ ਦਾ ਤੁਹਾਨੂੰ ਕੋਰਸ ਦੇ ਰਹੇ ਹਾਂ। ਇੱਕ ਮੈਡੀਕਲ ਨਿਊਮਰੋਲੋਜੀ ਹੈ, ਉਹਦਾ ਵੀ ਕਿਤੇ ਵੀ ਚਲੇ ਜਾਓ, ਉਹ ਕਹਿਣਗੇ ਜੀ 5000 ਤੋਂ 10,000 ਸਿਰਫ 3 ਦਿਨ ਦੀ ਕਲਾਸ ਹੁੰਦੀ ਆ। ਮਤਲਬ ਕਿ 1000 ਤੋਂ ਲੈ ਕੇ 5000 ਤੋਂ ਲੈ ਕੇ 10,000 ਤੱਕ ਇੱਕ ਦਿਨ ਦੀ ਕਲਾਸ ਦੀ ਕੀਮਤ ਹੈਗੀ ਆ। ਉਹਨਾਂ 'ਚ ਮੈਂ ਵੀ ਕੁਝ ਪੇ ਕੀਤੀ ਹੈ ਨਾ। ਔਰ ਅੱਜ ਤੁਸੀਂ YouTube, Facebook, Instagram ਦੇਖੋ, ਲੋਕੀ ਕਿੱਦਾਂ ਨਿਊਮਰੋਲੋਜੀ, ਜੋਤਿਸ਼ ਦੇ ਨਾਮ ਤੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਇਹੋ ਜਿਹੀ ਬੇਵਕੂਫ ਬਣਾ ਰਹੇ ਆ ਕਿ ਜੇ ਬੰਦਾ ਹੱਸ ਹੱਸ ਕੇ ਹੀ ਦੂਰਾ ਹੋ ਜਾਵੇ। ਤੇ ਇਹ ਜਿਹੜੇ ਕੋਰਸ ਹੈਗੇ ਆ, ਇਹਨਾਂ ਜਗ੍ਹਾ ਮੈਂ ਇੱਕੋ ਹੀ ਕੋਰਸ ਲਾਂਚ ਕਰਨ ਵਾਲਾ ਵਾਂ। A ਤੋਂ Z ਤੱਕ ਜਾਏਗਾ। ਉਹਦੇ ਵਿੱਚ ਵਾਸਤੂ ਵੀ ਆਏਗਾ, numerology, health numerology, mobile numerology, ਵੈਦਿਕ, ਲੋਸ਼ੋ ਗ੍ਰਿਡ, ਜਿੰਨੀਆਂ ਵੀ ਨਿਊਮਰੋਲੋਜੀ ਸਾਡੇ ਕੋਲ ਮੌਜੂਦ ਹੈਗੀਆਂ ਨਾ, ਉਹ ਸਾਰਿਆਂ ਦਾ ਮੈਂ ਇੱਕੋ ਹੀ ਕੋਰਸ ਬਣਾਉਣ ਲੱਗਾ ਵਾਂ। ਉਹ 'ਤੇ ਮੈਂ ਕੰਮ ਕਰ ਰਿਹਾ ਹੈਗਾ।
ਔਰ ਇਸ ਕਰਕੇ ਇਹ ਮੇਰੇ ਦੋ ਚੈਨਲ ਹੈਗੇ ਆ, ਇਹਨਾਂ ਨੂੰ ਸਬਸਕ੍ਰਾਈਬ ਕਰੋ ਔਰ ਇਹਨਾਂ ਚੈਨਲਾਂ ਤੇ ਹੀ ਸ਼ੁਰੂ ਕਰਾਂਗਾ, ਇੱਕ ਜਗ੍ਹਾ ਪੰਜਾਬੀ 'ਚ, ਇੱਕ ਪਾਸੇ ਹਿੰਦੀ ਦੇ ਵਿੱਚ। ਔਰ ਜਿਹੜਾ Hakikat wanee ਜਿੱਥੇ ਤੁਸੀਂ ਪਿਆਰ ਦਿੰਦੇ ਹੋ, ਇਹਦੇ ਵਿੱਚ ਵੀ ਤੁਹਾਨੂੰ ਉਪਾਇਆਂ ਦੀ ਕੋਈ ਕਮੀ ਨਹੀਂ ਆਏਗੀ। ਔਰ ਇਹ ਉਪਾਅ ਉਹ ਹੈਗੇ ਆ ਕਿ ਜਿਹੜੇ ਕੰਮ ਕਰਦੇ ਆ, ਨਹੀਂ ਤਾਂ ਤੁਸੀਂ ਦੇਖ ਲਓ ਭਰੇ ਪਏ ਆ ਇਸ ਟਾਈਮ। ਅਧੂਰਾ ਗਿਆਨ ਮਹਾਵਿਨਾਸ਼ ਦਾ ਕਾਰਨ ਬਣਦਾ ਹੈ ਔਰ ਇਹ ਸਾਰੇ ਅਧੂਰਾ ਦਿੰਦੇ ਆ। ਤੇ ਪੂਰੇ ਵਾਸਤੇ ਲਿਆਓ ਜੀ 21,000, ਲਿਆਓ ਜੀ 11,000, ਲਿਆਓ ਜੀ 5,000, ਤੇ ਫਿਰ ਉਹਨੇ ਚਾਰਜ ਕਰਕੇ ਫਿਰ ਤੁਹਾਡੇ ਨਾਲ ਗੱਲ ਕਰਦੇ ਆ। ਇੱਥੋਂ ਤੱਕ ਕਿ ਅੱਜ ਕੱਲ੍ਹ ਜਿਹਨੇ ਫੀਸ ਹੈਗੀ ਹੈ ਨਾ, ਉਹ 11,000 ਤੋਂ 21,000 ਚੱਲ ਰਹੀ ਹੈ। ਔਰ ਮੇਰੀ ਇੱਕ ਖੁਆਇਸ਼ ਹੈਗੀ ਆ ਕਿ ਮੇਰਾ ਹਰ ਸਿੱਖ ਭੈਣ ਭਰਾ ਜੋ ਗਰੀਬ ਹੈਗੇ ਆ, ਜੋ ਨੌਕਰੀ ਨਹੀਂ ਮਿਲ ਰਹੀ, ਉਹ ਇਹ ਕੰਮ ਕਰਨ ਔਰ ਆਪਣਾ ਘਰ-ਬਾਰ ਵੀ ਚਲਾਉਣ, ਆਪਣੀ ਜ਼ਿੰਦਗੀ ਬਾਰੇ ਵੀ ਪਤਾ ਹੋਏਗਾ, ਆਪਣੇ ਘਰਦਿਆਂ ਦੀ ਜ਼ਿੰਦਗੀ ਬਾਰੇ ਵੀ ਹੋਏਗਾ। ਪਿਓ ਆਪਣੇ ਪੁੱਤਰ ਦੀ ਜ਼ਿੰਦਗੀ ਬਣਾਏਗਾ, ਪੁੱਤਰ ਆਪਣੇ ਮਾਂ ਪਿਓ ਦੀ, ਆਪਣੇ ਘਰਦਿਆਂ ਦੀ, ਆਪਣੇ ਭੈਣ ਭਰਾਵਾਂ ਦੀ, ਸਭ ਦੀ ਜ਼ਿੰਦਗੀ ਬਣਾਉਣਗੇ। ਜਦ ਤੁਹਾਨੂੰ ਪਤਾ ਲੱਗ ਜਾਏਗਾ ਕਿ ਅਸੀਂ ਇਹ ਕੰਮ ਕਰਨਾ ਹੈ ਤੇ ਸਾਨੂੰ ਇਹ ਫਲੇਗਾ, ਤਾਂ ਜ਼ਰੂਰ ਫਲੇਗਾ। ਹੁਣ ਤੁਹਾਡੀ ਕਿਸਮਤ 'ਚ ਲਿਖਿਆ ਦੁੱਧ ਦਾ ਕੰਮ, ਪਾਣੀ ਦਾ ਕੰਮ, ਔਰ ਤੁਸੀਂ ਕੰਮ ਕਰਦੇ ਪਏ ਲੋਹੇ ਦਾ, ਕਿੱਦਾਂ ਚੱਲੇਗਾ? ਕਿਉਂਕਿ ਜਿਹੜੀ ਵੀ ਡੇਟ ਆਫ ਬਰਥ ਹੁੰਦੀ ਹੈ ਨਾ, ਜਨਮ ਦੀ ਤਾਰੀਖ, ਉਹ ਤੁਹਾਨੂੰ ਸਭ ਕੁਝ ਦੱਸਦੀ ਹੈ ਕਿ ਤੁਸੀਂ ਕਿਹੜਾ ਕੰਮ ਕਰੋ, ਕਿਸ ਦਿਸ਼ਾ ਵਿੱਚ ਜਾ ਕੇ ਕੰਮ ਕਰੋ। ਅਗਰ ਦਫ਼ਤਰ 'ਚ ਬਹਿਣਾ ਹੈ, ਕਿਹੜੇ ਪਾਸੇ ਬੈਠੋਗੇ ਜ਼ਿਆਦਾ ਪੈਸਾ ਮਿਲੇਗਾ, ਕਿਹੜੇ ਪਾਸੇ ਬੈਠੋਗੇ ਤੁਹਾਨੂੰ ਜ਼ਿਆਦਾ ਕਲਾਇੰਟ ਮਿਲਣਗੇ, ਕਿਹੜੇ ਪਾਸੇ ਬੈਠੋਗੇ ਜਿੱਥੇ ਕਿ ਤੁਹਾਨੂੰ ਇੱਜ਼ਤ ਮਿਲੇਗੀ। ਇਹ ਸਭ ਚੀਜ਼ ਤੁਹਾਡੀ ਡੇਟ ਆਫ ਬਰਥ 'ਚ ਲਿਖਿਆ ਹੋਇਆ ਵਾ। ਔਰ ਸਾਡੇ ਜਿਹੜੇ ਅੱਬੂ ਬਣੇ ਹੈਗੇ ਆ, ਵਿਆਹ ਹੁੰਦਾ ਤੇ ਫਿਰ ਲਿਖਿਆ ਹੋਣਾ ਚਾਹੀਦਾ ਸੀ। ਆ ਧੁੰਦਾ ਹੋਇਆ ਤੇ ਇੱਕ ਕੋਈ ਗੰਭੀਰ ਸੀ, ਆ ਹੋਰ ਪੰਜ ਸੱਤ ਹੈਗੇ ਆ। ਇਹਨਾਂ ਨੂੰ ਗੁਰਬਾਣੀ ਬਾਰੇ ਤਾਂ ਗੱਗੇ ਦਾ ਨਹੀਂ ਪਤਾ। ਮੈਂ ਇਹਨਾਂ ਨੂੰ ਖੁੱਲ੍ਹਾ ਚੈਲੰਜ ਕਰਦਾ ਉਹ ਇਸ ਗੱਲ ਦਾ ਕਿ ਗੁਰੂ ਸਾਹਿਬ ਨੇ ਜੋ ਕਿਹਾ ਹੈ ਨਾ, ਜੋ ਕੁਛ ਪਾਇਆ ਸੋ ਏਕਾ ਵਾਰ, ਉਹਨਾਂ ਨੇ ਇੱਕੋ ਵਾਰੀ ਤੁਹਾਡੀ ਡੇਟ ਆਫ ਬਰਥ ਦੇ ਵਿੱਚ ਸਭ ਕੁਝ ਲਿਖ ਕੇ ਪਾ ਦਿੱਤਾ ਹੈ। ਹੁਣ ਤੁਸੀਂ ਉਹਨੂੰ ਖੋਜੀ ਜਾਓ ਔਰ ਕਰੀ ਜਾਓ। ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਉਸ ਤਰ੍ਹਾਂ ਹੀ ਨਾ ਖੋਜੋ। ਹੁਣ ਇਹੀ ਕੰਮ ਮੈਂ ਪੂਰੀ ਸਿੱਖ ਕੌਮ ਜਾਂ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਉਹਨਾਂ ਨੂੰ ਸਭ ਨੂੰ ਦਊਂਗਾ ਕਿ ਆਪਣੇ ਆਪ ਨੂੰ ਵੀ ਖੋਜਣ, ਆਪਣੇ ਘਰ ਵੀ ਚੰਗੇ ਬਣਾਉਣ, ਖਾਣ ਪੀਣ। ਔਰ ਹਾਂ, ਇੱਕ ਗੱਲ ਦੱਸਾਂ, ਇਸ ਕੰਮ ਦੇ ਵਿੱਚ ਅਗਰ ਤੁਸੀਂ ਥੋੜ੍ਹੀ ਜਿਹੀ ਪ੍ਰੈਕਟਿਸ ਕਰ ਲੈਂਦੇ ਹੋ, 5100 ਰੁਪਇਆ ਲੈ ਸਕਦੇ ਹੋ ਔਰ ਇਹ ਘੱਟ ਤੋਂ ਘੱਟ ਤੁਹਾਡਾ ਹੱਕ ਬਣਦਾ ਹੈ। ਅੱਜ ਕੱਲ੍ਹ ਤੇ ਇਹੋ ਜਿਹੇ ਬੰਦੇ ਮੈਂ ਦੇਖੇ ਆ ਜਿਹੜੇ ਨਾਮ ਬਦਲੀ ਕਰਨਾ ਨਹੀਂ ਜਾਣਦੇ। ਪਹਿਲਾਂ ਮੈਂ ਵੀ ਨਹੀਂ ਸੀ ਜਾਣਦਾ, ਮੈਂ ਵੀ ਦੋ ਤਿੰਨ ਬੰਦੇ ਨਾਮ ਚੇਂਜ ਕੀਤੇ ਸੀ, ਫਿਰ ਮਨਾ ਕਰਤਾ ਜੀ।
Date of birth double E ਆ ਰਿਹਾ ਜਿੱਥੇ, ਉਹਨੂੰ ਪੇਟ ਦੀ ਪ੍ਰੋਬਲਮ ਔਰ ਨਸਾਂ ਦੀ ਪ੍ਰੋਬਲਮ ਹੋਏਗੀ ਹੋਏਗੀ, ਦੁਨੀਆ ਦੀ ਕੋਈ ਤਾਕਤ ਨਹੀਂ ਉਹਨੂੰ ਰੋਕ ਸਕਦੀ, ਕਿਉਂਕਿ ਜਿਹੜਾ ਨਾਮ ਰੱਖਿਆ ਗਿਆ ਹੈ ਤੁਹਾਡੇ ਭਵਿੱਖਬਾਣੀ ਦੇ ਨਾਲ ਹੀ ਲਿਖਿਆ ਗਿਆ। ਹੁਣ ਤੁਹਾਨੂੰ ਮੋਬਾਈਲ ਨੰਬਰ ਮਿਲਿਆ, ਉਹ ਤੁਹਾਡੀ ਕਿਸਮਤ ਦੇ ਹਿਸਾਬ ਨਾਲ ਮਿਲਿਆ ਵਾ। ਹੁਣ ਤੁਸੀਂ ਆਪਣੀ ਕਿਸਮਤ ਆਪਣੇ ਹੱਥ ਹੀ ਲਿਖ ਸਕਦੇ ਹੋ, ਆਪਣੇ ਮਨਪਸੰਦ ਆਪਣਾ ਡਿਜ਼ਾਈਨ ਵਾਲਾ ਮੋਬਾਈਲ ਨੰਬਰ ਲੈ ਸਕਦੇ ਹੋ। ਜੋ ਡੇਟ ਆਫ ਬਰਥ ਕਲਰ ਹੈਗੇ, ਉਹਦੇ ਹਿਸਾਬ ਨਾਲ ਤੁਸੀਂ ਆਪਣੇ ਰੰਗ ਦੇ ਕੱਪੜੇ ਪਾਓ, ਕਿਸ ਦਿਸ਼ਾ ਵੱਲ ਜਾਣਾ ਉਹ ਜਾਓ। ਹੁਣ ਕੰਮ ਨਹੀਂ ਬਣਦੇ, ਘਰੋਂ ਨਿਕਲਣ ਤੋਂ ਪਹਿਲਾਂ ਕੀ ਕਰਨਾ ਹੈਗਾ ਉਹ ਕਰੋ। ਆਪਣੇ ਪਿਛਲੇ ਪਾਪ ਖਤਮ ਕਰਨੇ ਆ, ਉਹਦੇ ਵਾਸਤੇ ਵੀ ਉਪਾਅ ਸਭ ਕੁਝ ਹੈਗਾ। ਇਹ ਸਭ ਦਾ ਮੈਂ ਇੱਕੋ ਹੀ ਕੋਰਸ ਬਣਾਉਂਗਾ, ਉਸ ਤੋਂ ਬਾਅਦ ਤੁਹਾਨੂੰ ਕਿਧਰੇ ਹੋਰ ਕਿਤੇ ਜਾਣ ਦੀ ਲੋੜ ਨਹੀਂ। ਔਰ ਇਹ ਕੋਰਸ ਥੋੜ੍ਹੇ ਥੋੜ੍ਹੇ ਪੀਸਿਸ ਸਮਝਾਉਂਗਾ, ਜਿਹੜੇ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਣ, ਤੁਹਾਡੀ ਹੀ ਭਾਸ਼ਾ ਦੇ ਵਿੱਚ ਸਮਝਾਇਆ ਜਾਏਗਾ ਔਰ ਉਸ ਤੋਂ ਬਾਅਦ ਤੁਹਾਨੂੰ ਕਾਮਯਾਬੀ ਮਿਲੇਗੀ। ਮੇਰੇ ਵੀਡੀਓ, ਮੇਰੇ ਚੈਨਲਾਂ ਨੂੰ ਸਬਸਕ੍ਰਾਈਬ ਕਰ ਲਓ ਔਰ ਇਹ ਤੁਹਾਨੂੰ ਆਉਣ ਵਾਲੇ ਟਾਈਮ ਤੇ ਇਨਫੋਰਮੇਸ਼ਨ ਮਿਲ ਜਾਏਗੀ, ਫੇਸਬੁੱਕ ਦੇ ਉੱਤੇ ਵੀ ਔਰ YouTube ਦੇ ਉੱਤੇ ਵੀ। ਔਰ ਤੁਸੀਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ ਤੇ ਆਓ ਅਸੀਂ ਸਾਰੇ ਮਿਲ ਕੇ ਆਪਣੀ ਜ਼ਿੰਦਗੀ ਵੀ ਬਦਲੀਏ ਔਰ ਆਪਣੇ ਪੰਥ ਦੀ ਵੀ ਬਣੀਏ, ਆਪਣੇ ਪੰਥ ਦੀ ਵੀ ਜ਼ਿੰਦਗੀ ਬਦਲੀਏ ਔਰ ਜੋ ਗਰੀਬ ਹੈਗੇ ਆ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਹੈਲਪ ਹੋ ਸਕੇ। ਬਹੁਤ ਸਾਰੀਆਂ ਐਸੀ ਬਿਮਾਰੀਆਂ ਆਉਂਦੀਆਂ ਜੋ ਤੁਹਾਡੀ ਪਹਿਲਾਂ ਕਿਸਮਤ 'ਚ ਲਿਖੀਆਂ ਹੋਈਆਂ ਵਾ। ਜਿੱਦਾਂ ਅਸੀਂ ਮਹਾਦਸ਼ਾ, ਅੰਤਰਦਸ਼ਾ, ਪਿਤੰਤਰ ਦਸ਼ਾ ਔਰ ਗੋਚਰ ਵਗੈਰਾ ਨਾਲ ਅਸੀਂ ਦੇਖ ਸਕਦੇ ਹਾਂ ਕਿ ਕਿਹੜੇ ਟਾਈਮ ਕਦੋਂ ਬਿਮਾਰੀ ਆਏਗੀ ਔਰ ਅਵਸ਼ ਆਉਂਦੀ ਆ। ਅਸੀਂ ਉਹਦਾ ਪਹਿਲਾਂ ਹੀ ਛੋਟੇ ਛੋਟੇ ਉਪਾਅ ਕਰ ਲਈਏ ਤੇ ਬਿਮਾਰੀ ਇਸ ਤਰ੍ਹਾਂ ਹੋ ਜਾਏ ਕਿ ਜਿੱਦਾਂ ਮੱਖਣ ਦੇ ਵਿੱਚੋਂ ਵਾਲ ਨਿਕਲਦਾ ਹੈਗਾ, ਤੁਹਾਨੂੰ ਪਤਾ ਵੀ ਨਹੀਂ ਲੱਗਿਆ। ਤੇ ਹੁਣ ਆਪਣੇ ਆਪ ਨੂੰ ਤਿਆਰ ਹੋ ਜਾਓ ਕਿ ਅਸੀਂ ਆਪਣੀ ਇੱਕ ਮੰਜ਼ਿਲ ਤੇ ਪਹੁੰਚਣਾ ਹੈਗਾ। ਸਾਡੀ ਮੰਜ਼ਿਲ ਸਿੱਖ ਪੰਥ ਨੂੰ ਅਸਮਾਨ ਤੱਕ ਲੈ ਕੇ ਜਾਣਾ। ਤਿਆਰ ਹੋ ਜਾਓ।